ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ ਜੀ ਸਾਰਿਆਂ ਨੂੰ। ਤੇ ਤੁਸੀਂ ਲੋਕੀ ਮੈਨੂੰ ਇੱਕ ਗੱਲ ਦੱਸੋ ਕਿ ਤੁਹਾਨੂੰ ਤੰਦੂਰੀ ਰੋਟੀ ਕਿਸ ਚੀਜ਼ ਨਾਲ ਪਸੰਦ ਹੈ ਤੇ ਤੁਸੀਂ ਕਿਵੇਂ ਬਣਾਉਂਦੇ ਹੋ, ਤੰਦੂਰ ਵਿੱਚ, ਗੈਸ ਤੇ, ਤੇ ਕਿਸ ਤਰੀਕੇ ਨਾਲ। ਤੇ ਅੱਜ ਮੈਂ ਤੁਹਾਡੇ ਨਾਲ ਜਿਹੜੀ ਰੈਸਿਪੀ ਸ਼ੇਅਰ ਕਰਨ ਜਾ ਰਹੀ ਹਾਂ, ਉਹ ਹੈ ਤੰਦੂਰੀ ਰੋਟੀ ਦੀ। ਉਹ ਬਹੁਤ ਹੀ ਜ਼ਿਆਦਾ ਵਧੀਆ ਬਣਦੀ ਹੈ ਤੇ ਅਸੀਂ ਇਹਨੂੰ ਕਿਸੇ ਤੰਦੂਰ ਵਿੱਚ ਵੀ ਨਹੀਂ ਬਣਾਵਾਂਗੇ ਤੇ ਨਾ ਹੀ ਬਾਟੀ ਓਵਨ ਵਿੱਚ ਬਣਾਵਾਂਗੇ। ਅਸੀਂ ਬਣਾਵਾਂਗੇ ਸਿੱਧਾ ਗੈਸ ਤੇ ਤੇ ਤਵੇ ਤੇ, ਬਟ ਫਿਰ ਵੀ ਬਹੁਤ ਜ਼ਿਆਦਾ ਵਧੀਆ ਤੰਦੂਰੀ ਰੋਟੀਆਂ ਬਣ ਕੇ ਰੈਡੀ ਹੁੰਦੀਆਂ ਨੇ। ਤੇ ਆਪਾਂ ਇਹ ਰੋਟੀਆਂ ਬਣਾਵਾਂਗੇ ਆਟੇ ਨਾਲ। ਇੱਥੇ ਬਹੁਤ ਹੀ ਥੋੜਾ ਜਿਹਾ ਮੈਦਾ ਯੂਜ਼ ਕੀਤਾ ਹੈ ਮੈਂ, ਉਹ ਵੀ ਇਸ ਵਾਸਤੇ ਕਿ ਜਿਹੜਾ ਆਟਾ ਹੈ ਉਹਦੇ ਵਿੱਚ ਥੋੜੀ ਲੋਚ ਕਮ ਹੁੰਦੀ ਹੈ ਤੇ ਇਹਦੇ ਨਾਲ ਲੋਚ ਵੱਧ ਜਾਂਦੀ ਹੈ। ਤੇ 2 ਕੌਲੀ ਜਿੰਨਾ ਆਟਾ ਹੈ ਤੇ ਅੱਧੀ ਕੌਲੀ ਜਿੰਨਾ ਮੈਂ ਇੱਥੇ ਮੈਦਾ ਲਿੱਤਾ ਹੈ। ਬਹੁਤ ਥੋੜਾ ਮੈਦਾ ਐਡ ਕੀਤਾ ਹੈ। ਤੁਸੀਂ ਚਾਹੋ ਤੇ ਤੁਸੀਂ ਜ਼ਿਆਦਾ ਵੀ ਐਡ ਕਰ ਸਕਦੇ ਹੋ, ਤੁਹਾਡੀ ਮਰਜ਼ੀ ਹੈ। ਤੇ ਹੋਟਲ ਵਰਗੀ ਬਣਾਉਣੀ ਹੈ ਤਾਂ ਟੋਟਲੀ ਮੈਦੇ ਦੀ ਬਣਾ ਸਕਦੇ ਹੋ, ਬਟ ਮੈਂ ਸੁਜੈਸਟ ਕਰਾਂਗੀ ਤੁਸੀਂ ਆਟੇ ਦੀ ਬਣਾਓ। ਤੇ ਇੱਥੇ 2 ਚਮਚ ਜਿੰਨਾ ਦਹੀਂ ਤੇ ਅੱਧਾ ਛੋਟਾ ਚਮਚ ਨਮਕ। ਨਮਕ ਤੁਸੀਂ ਤਾਂ ਹੀ ਐਡ ਕਰਨਾ ਜੇ ਤੁਹਾਨੂੰ ਪਸੰਦ ਹੋਏ। ਤੇ ਇੱਥੇ 2 ਛੋਟੇ ਚਮਚ ਜਿੰਨਾ ਦੇਸੀ ਘਿਓ। ਇਹਦੇ ਨਾਲ ਤੰਦੂਰੀ ਰੋਟੀ ਜਿਹੜੀ ਹੈ ਉਹ ਨਰਮ ਵੀ ਰਹਿੰਦੀ ਹੈ ਤੇ ਨਾਲ ਹੀ ਬਹੁਤ ਜ਼ਿਆਦਾ ਸਵਾਦ ਬਣਦੀ ਹੈ। ਤੇ 1/4 ਚਮਚ ਜਿੰਨਾ ਬੇਕਿੰਗ ਪਾਊਡਰ। ਬੇਕਿੰਗ ਪਾਊਡਰ ਨਾਲ ਜਿਹੜੀ ਤੰਦੂਰੀ ਰੋਟੀ ਹੈ ਉਹਦੇ ਵਿੱਚ ਸੌਫਟਨੈਸ ਵੀ ਆਉਂਦੀ ਹੈ। ਤੇ ਡੋ ਲਾਉਣ ਤੋਂ ਬਾਅਦ ਜੇ ਤੁਸੀਂ ਤੰਦੂਰੀ ਰੋਟੀਆਂ ਜਿਹੜੀਆਂ ਨੇ ਉਹ ਥੋੜੀ ਦੇਰ 'ਚ ਬਣਾਉਣੀਆਂ ਨੇ ਤੇ ਤੁਸੀਂ ਡੋ ਨੂੰ ਫਰਿੱਜ ਵਿੱਚ ਰੱਖ ਸਕਦੇ ਹੋ, ਕਿਉਂਕਿ ਅਸੀਂ ਇਹਦੇ ਵਿੱਚ ਬੇਕਿੰਗ ਪਾਊਡਰ ਐਡ ਕੀਤਾ ਹੈ, ਜਿਹਦੇ ਨਾਲ ਕਿ ਖਮੀਰ ਉੱਠ ਜਾਂਦਾ ਹੈ ਤੇ ਬਾਅਦ 'ਚ naan ਵਰਗਾ ਟੈਕਸਚਰ ਆ ਜਾਂਦਾ ਹੈ। ਤੇ ਇਸ ਵਾਸਤੇ ਜੇ ਤੁਸੀਂ ਰੋਟੀ ਬਣਾਉਣੀ ਹੈ ਤੇ ਉਹਨੂੰ ਡੋ ਨੂੰ ਫਰਿੱਜ ਵਿੱਚ ਰੱਖ ਦੇਣਾ, ਨਹੀਂ ਤਾਂ ਤਾਜ਼ੇ ਤਾਜ਼ੇ ਡੋ ਦੀ ਰੋਟੀਆਂ ਬਣਾਉਣਾ। ਤੇ ਇੱਥੇ ਮੈਂ ਸਾਰੇ ਇੰਗਰੀਡੀਐਂਟਸ ਮਿਕਸ ਕਰ ਲਿੱਤੇ ਨੇ, ਜਿਵੇਂ ਕਿ ਆਟਾ, ਮੈਦਾ, ਬੇਕਿੰਗ ਪਾਊਡਰ, ਦਹੀਂ ਤੇ ਨਮਕ। ਇਹਨਾਂ ਨੂੰ ਚੰਗੀ ਤਰੀਕੇ ਨਾਲ ਮਿਕਸ ਕਰਾਂਗੇ ਤੇ ਨਾਲ ਹੀ ਮੈਂ ਦੇਸੀ ਘਿਓ ਦਾ ਵੀ ਯੂਜ਼ ਕੀਤਾ ਹੈ ਸੌਫਟਨੈਸ ਲਈ। ਤੇ ਚੰਗੀ ਤਰੀਕੇ ਨਾਲ ਮਿਕਸ ਕਰਨ ਤੋਂ ਬਾਅਦ ਅਸੀਂ ਥੋੜਾ ਥੋੜਾ ਪਾਣੀ ਪਾ ਕੇ ਇਹਦਾ ਡੋ ਬਣਾਵਾਂਗੇ। ਤੇ ਇਹ ਜਿਹੜੀ ਰੋਟੀਆਂ ਨੇ ਉਹ ਘੰਟੋਂ ਤੱਕ ਸੌਫਟ ਰਹਿੰਦੀਆਂ ਨੇ ਤੇ ਤੁਸੀਂ ਬਣਾ ਕੇ ਪਹਿਲਾਂ ਵੀ ਸਟੋਰ ਕਰ ਸਕਦੇ ਹੋ, ਤੁਹਾਡੀ ਮਰਜ਼ੀ ਹੈ। ਤੇ ਇੱਥੇ ਤੁਸੀਂ ਵੇਖ ਸਕਦੇ ਹੋ, ਥੋੜਾ ਥੋੜਾ ਪਾਣੀ ਪਾ ਕੇ ਮੈਂ ਮੀਡੀਅਮ ਜਿਹਾ ਡੋ ਬਣਾ ਰਹੀ ਹਾਂ। ਬਹੁਤ ਜ਼ਿਆਦਾ ਹਾਰਡ ਡੋ ਨਹੀਂ ਬਣਾਉਣਾ, ਕਿਉਂਕਿ ਜਿਹੜੀ ਤੰਦੂਰੀ ਰੋਟੀ ਹੈ ਉਹ ਸਿੱਕਣ ਵਿੱਚ ਵੀ ਜ਼ਿਆਦਾ ਸੇਕ ਤੇ ਨਹੀਂ ਸਿੱਕਦੀ ਤੇ ਧੀਮੀ ਧੀਮੀ ਗੈਸ ਤੇ ਉਹ ਕੈੜੀ ਵੀ ਹੋ ਸਕਦੀ ਹੈ। ਤੇ ਇਸ ਵਾਸਤੇ ਡੋ ਜਿਹੜਾ ਹੈ ਉਹ ਸੌਫਟ ਹੋਣਾ ਚਾਹੀਦਾ ਹੈ। ਤੁਸੀਂ ਵੇਖ ਸਕਦੇ ਹੋ ਡੋ ਬਣ ਚੁੱਕਾ ਹੈ ਤੇ 5-10 ਮਿੰਟ ਵਾਸਤੇ ਇਹਨੂੰ ਰੈਸਟ ਕਰਨ ਵਾਸਤੇ ਆਪਾਂ ਰੱਖ ਦਾਂਗੇ। ਤੇ 10 ਮਿੰਟ ਹੋ ਚੁੱਕੇ ਨੇ ਤੇ ਮੈਂ ਇੱਥੇ ਦੋ ਪੇੜੇ ਵੀ ਬਣਾ ਲਿੱਤੇ ਨੇ ਡੋ ਚੋਂ। ਤੇ ਹੁਣ ਆਪਾਂ ਰੋਟੀਆਂ ਬੇਲ ਲਾਂਗੇ। ਤੁਸੀਂ ਹੱਥ ਨਾਲ ਵੀ ਬਣਾ ਸਕਦੇ ਹੋ ਜੇ ਤੁਹਾਡਾ ਐਕਸਪੀਰੀਅੰਸ ਹੈ ਹੱਥ ਨਾਲ ਰੋਟੀ ਬਣਾਉਣ ਦਾ। ਤੇ ਮੈਂ ਇੱਥੇ ਵੇਲਣੇ ਨਾਲ ਬਣਾ ਕੇ ਵਿਖਾ ਰਹੀ ਹਾਂ, ਕਿਉਂਕਿ ਜ਼ਿਆਦਾਤਰ ਲੋਕੀ ਜਿਹੜੇ ਨੇ ਵੇਲਣ ਦਾ ਯੂਜ਼ ਕਰਦੇ ਨੇ। ਤੇ ਮੀਡੀਅਮ ਜਿਹੀ ਰੋਟੀ ਬਣਾਉਣੀ ਹੈ, ਬਹੁਤ ਜ਼ਿਆਦਾ ਪਤਲੀ ਨਹੀਂ ਬਣਾਉਣੀ ਤੇ ਬਹੁਤ ਜ਼ਿਆਦਾ ਮੋਟੀ ਨਹੀਂ ਬਣਾਉਣੀ। ਤੁਸੀਂ ਵੇਖ ਸਕਦੇ ਹੋ ਕਿੰਨੀ ਥਿਕਨੈਸ ਰੱਖੀ ਹੈ ਮੈਂ, ਕਿਉਂਕਿ ਅਸੀਂ ਤਵੇ ਤੇ ਬਣਾ ਰਹੇ ਹਾਂ ਤੇ ਤਵੇ ਤੇ ਜੇ ਰੋਟੀ ਬਹੁਤ ਜ਼ਿਆਦਾ ਮੋਟੀ ਜਾਂ ਪਤਲੀ ਹੋਏਗੀ ਤਾਂ ਉਨੀ ਵਧੀਆ ਨਹੀਂ ਬਣਦੀ।
ਤੇ ਇੱਕ ਹੋਰ ਰੋਟੀ ਵੇਲ ਕੇ ਮੈਂ ਰੈਡੀ ਕਰ ਲਾਂਗੀ। ਤੇ ਇੱਥੇ ਮੈਂ ਇੱਕ ਪਿੱਲੋ ਵੀ ਰੈਡੀ ਕੀਤਾ ਹੈ ਕੱਪੜੇ ਦਾ, ਵਿੱਚ ਕਿਚਨ ਟਾਵਲ ਲਾ ਕੇ ਤੇ ਉੱਤੇ ਕਾਟਨ ਦਾ ਕਪੜਾ ਲਾਇਆ ਹੈ। ਇਹਦੇ ਨਾਲ ਰੋਟੀ ਜਿਹੜੀ ਹੈ ਚਿਪਕਾਣੀ ਸੌਖੀ ਹੋ ਜਾਂਦੀ ਹੈ ਤਵੇ 'ਚ ਜਾਂ ਤੰਦੂਰ ਵਿੱਚ, ਕਿਸੇ ਵੀ ਤਰੀਕੇ ਨਾਲ ਤੁਸੀਂ ਬਣਾ ਰਹੇ ਹੋ ਤਾਂ। ਤੇ ਇੱਥੇ ਅਸੀਂ ਪਾਣੀ ਲਾ ਦਾਂਗੇ ਇੱਕ ਪਾਸੇ। ਮੈਂ ਰੋਟੀ ਨੂੰ ਪਿੱਲੋ ਤੇ ਰੱਖ ਦਿੱਤਾ ਹੈ ਤੇ ਐਵੇਂ ਪਾਣੀ ਲਾ ਕੇ ਹੁਣ ਅਸੀਂ ਤਵਾ ਜਿਹੜਾ ਹੈ ਉਹ ਬਿਲਕੁਲ ਹਾਈ ਫਲੇਮ ਤੇ ਇੱਕ ਵਾਰੀ ਗਰਮ ਕਰਕੇ ਗੈਸ ਦਾ ਫਲੇਮ ਲੋ ਕਰ ਦਿੱਤਾ ਹੈ ਮੈਂ। ਤੇ ਤੇਜ਼ ਗਰਮ ਹੋਣਾ ਚਾਹੀਦਾ, ਤਾਂ ਹੀ ਰੋਟੀ ਜਿਹੜੀ ਹੈ ਉਹ ਚਿਪਕੇਗੀ ਤੇ ਤੰਦੂਰੀ ਰੋਟੀ ਬਣੇਗੀ। ਤੇ ਹੁਣ ਆਪਾਂ ਤਵੇ ਤੇ ਲਾ ਦਾਂਗੇ। ਤੇ ਜਦ ਅਸੀਂ ਹੱਥ ਨਾਲ ਰੋਟੀ ਲਾਉਂਦੇ ਹਾਂ ਤਾਂ ਪ੍ਰੈਸ਼ਰ ਨਹੀਂ ਪੈਂਦਾ ਤੇ ਰੋਟੀ ਜਿਹੜੀ ਹੈ ਉਹ ਚਿਪਕਦੀ ਨਹੀਂ ਹੈ। ਤੇ ਤਵਾ ਤੁਸੀਂ ਵੇਖ ਸਕਦੇ ਹੋ ਚੰਗੀ ਤਰੀਕੇ ਨਾਲ ਗਰਮ ਹੈ। ਤੇ ਹੁਣ ਆਪਾਂ ਇਹਦੇ ਤੇ ਇੱਕ ਰੋਟੀ ਲਾਵਾਂਗੇ, ਇਹ ਵੇਖ ਸਕਦੇ ਹੋ ਐਵੇਂ, ਤੇ ਪ੍ਰੈਸ ਕਰ ਦਾਂਗੇ ਰੋਟੀ ਨੂੰ ਤਾਂ ਕਿ ਚੰਗੀ ਤਰੀਕੇ ਨਾਲ ਚਿਪਕ ਜਾਏ। ਤੇ ਤੁਸੀਂ ਵੇਖ ਸਕਦੇ ਹੋ ਰੋਟੀ ਚਿਪਕ ਚੁੱਕੀ ਹੈ। ਗੈਸ ਦਾ ਫਲੇਮ ਬਿਲਕੁਲ ਲੋ ਕਰ ਦਿੱਤਾ ਹੈ ਮੈਂ। ਤੇ ਹੁਣ ਆਪਾਂ ਕੁਝ ਸੈਕਿੰਡਾਂ ਵਾਸਤੇ ਰੁਕਾਂਗੇ, ਵੇਟ ਕਰਾਂਗੇ। ਜਦ ਉੱਤੇ ਦਾ ਕਲਰ ਜਿਹੜਾ ਹੈ ਉਹ ਚੇਂਜ ਹੋ ਜਾਏ, ਤੁਸੀਂ ਵੇਖ ਸਕਦੇ ਹੋ ਮਾੜੇ ਮਾੜੇ ਬਬਲਸ ਆਉਣ ਲੱਗੇ ਨੇ। ਤੇ ਹੁਣ ਆਪਾਂ ਤਵੇ ਨੂੰ ਪੁੱਠਾ ਕਰਕੇ ਰੋਟੀ ਸੇਕ ਲਾਂਗੇ। ਇਸ ਤਰੀਕੇ ਨਾਲ ਗੈਸ ਦੀ ਫਲੇਮ ਤੇ ਤੰਦੂਰ ਵਰਗਾ ਇਫੈਕਟ ਆਂਦਾ ਹੈ ਤੇ ਰੋਟੀ ਜਿਹੜੀ ਹੈ ਉਹ ਚੰਗੀ ਤਰੀਕੇ ਨਾਲ ਪੱਕ ਜਾਂਦੀ ਹੈ। ਤੇ ਗੈਸ ਦਾ ਫਲੇਮ ਜਿਹੜਾ ਹੈ ਮੈਂ ਮੀਡੀਅਮ ਕਰ ਦਿੱਤਾ ਹੈ, ਬਹੁਤ ਜ਼ਿਆਦਾ ਹਾਈ ਨਹੀਂ ਹੋਣਾ ਚਾਹੀਦਾ ਤੇ ਬਹੁਤ ਜ਼ਿਆਦਾ ਲੋ ਵੀ ਨਹੀਂ ਹੋਣਾ ਚਾਹੀਦਾ। ਰੋਟੀ ਚੰਗੀ ਤਰੀਕੇ ਨਾਲ ਸਿੱਕਣੀ ਚਾਹੀਦੀ ਹੈ। ਤੇ ਇੱਥੇ ਤੁਸੀਂ ਵੇਖ ਸਕਦੇ ਹੋ ਤਵਾ ਘੁਮਾ ਘੁਮਾ ਕੇ ਮੈਂ ਰੋਟੀ ਚੰਗੀ ਤਰੀਕੇ ਨਾਲ ਸੇਕ ਲਿੱਤੀ ਹੈ। ਤੇ ਹੁਣ ਆਪਾਂ ਚਿਮਟੇ ਨਾਲ ਇਸ ਰੋਟੀ ਨੂੰ ਲਾਵਾਂਗੇ। ਤੇ ਇਸ ਰੋਟੀ ਤੇ ਤੁਸੀਂ ਘਿਓ ਵੀ ਲਾ ਸਕਦੇ ਹੋ ਤੇ ਬਟਰ ਵੀ, ਜੋ ਵੀ ਤੁਹਾਨੂੰ ਪਸੰਦ ਹੋਏ ਤੁਸੀਂ ਲਾ ਸਕਦੇ ਹੋ ਜਾਂ ਫਿਰ ਅਵੋਇਡ ਕਰ ਸਕਦੇ ਹੋ। ਤੁਸੀਂ ਵੇਖ ਸਕਦੇ ਹੋ ਕਿੰਨੀ ਸੋਹਣੀ ਰੋਟੀ ਬਣੀ ਹੈ, ਬਿਲਕੁਲ ਤੰਦੂਰ ਵਾਂਗ, ਜਿਵੇਂ ਤੰਦੂਰ 'ਚ ਮਿੱਟੀ ਤੋਂ ਉਤਰਦੀ ਹੈ ਉਸ ਤਰੀਕੇ ਦੀ ਰੋਟੀ ਬਣ ਕੇ ਰੈਡੀ ਹੋਈ ਹੈ। ਤੇ ਮੈਂ ਇੱਥੇ ਇਹਦੇ ਤੇ ਥੋੜਾ ਜਿਹਾ ਘਿਓ ਅਪਲਾਈ ਕਰ ਦਾਂਗੀ। ਤੁਸੀਂ ਵੇਖ ਸਕਦੇ ਹੋ ਰੋਟੀ ਦੀ ਥਿਕਨੈਸ ਬਹੁਤ ਜ਼ਿਆਦਾ ਨਹੀਂ ਹੈ ਤੇ ਨਾ ਹੀ ਬਹੁਤ ਜ਼ਿਆਦਾ ਪਤਲੀ ਹੈ। ਜੇ ਤੁਸੀਂ ਪਤਲੀ ਰੋਟੀ ਰੱਖੋਗੇ ਤਾਂ ਰੋਟੀ ਜਿਹੜੀ ਹੈ ਉਹ ਕੜਕ ਹੋ ਸਕਦੀ ਹੈ। ਤੇ ਇੱਥੇ ਰੋਟੀ ਬਣ ਕੇ ਰੈਡੀ ਹੈ। ਮੈਂ ਇੱਕ ਹੋਰ ਰੋਟੀ ਤੁਹਾਨੂੰ ਇਸੇ ਤਰੀਕੇ ਨਾਲ ਬਣਾ ਕੇ ਵਿਖਾਨੀ ਆ, ਬਹੁਤ ਜ਼ਿਆਦਾ ਵਧੀਆ ਬਣਦੀਆਂ ਨੇ। ਤੇ ਹੁਣ ਆਪਾਂ ਫਿਰ ਤੋਂ ਪਿੱਲੋ ਤੇ ਰੋਟੀ ਰੱਖਾਂਗੇ ਤੇ ਇਹਨੂੰ ਅਗੇਨ ਅਸੀਂ ਇਹਦੇ ਤੇ ਪਾਣੀ ਅਪਲਾਈ ਕਰ ਦਾਂਗੇ। ਪਾਣੀ ਦੇ ਹੱਥ ਨਾਲ ਹੀ ਰੋਟੀ ਤੇ ਤੰਦੂਰ ਵਾਲਾ ਜਿਹੜਾ ਇਫੈਕਟ ਹੈ ਉਹ ਆਂਦਾ ਹੈ। ਤੇ ਇੱਕ ਦੋ ਰੋਟੀਆਂ ਬਣਾਉਣ ਤੋਂ ਬਾਅਦ ਤੁਸੀਂ ਇਹ ਜਿਹੜਾ ਰੋਟੀ ਦਾ ਬਲੈਕ ਬਲੈਕ ਪਾਰਟ ਰਹਿ ਜਾਂਦਾ ਹੈ ਤਵੇ ਤੇ, ਇਹਨੂੰ ਸਾਫ਼ ਕਰਕੇ ਕਿਸੇ ਕੱਪੜੇ ਨਾਲ ਪੂੰਝ ਕੇ ਤਾਂ ਹੀ ਤੁਸੀਂ ਰੋਟੀ ਲਾਣਾ, ਨਹੀਂ ਤਾਂ ਰੋਟੀ ਤੇ ਕਾਲਾ ਕਾਲਾ ਜਿਹੜਾ ਹੈ ਉਹ ਬਿਲਕੁਲ ਵੀ ਚੰਗਾ ਨਹੀਂ ਲੱਗਦਾ। ਤੇ ਇੱਥੇ ਮੈਂ ਕਾਟਨ ਦੇ ਕੱਪੜੇ ਨਾਲ ਕਲੀਨ ਕਰ ਲਿੱਤਾ ਹੈ। ਤੇ ਹੁਣ ਆਪਾਂ ਦੂਜੀ ਰੋਟੀ ਲਾ ਰਹੇ ਹਾਂ।
ਤੇ ਇੱਥੇ ਤੁਸੀਂ ਵੇਖ ਸਕਦੇ ਹੋ, ਇਸ ਤਰੀਕੇ ਨਾਲ ਚੰਗੀ ਤਰੀਕੇ ਨਾਲ ਪ੍ਰੈਸ ਕਰਕੇ ਅਸੀਂ ਰੋਟੀ ਚਿਪਕਾ ਦਾਂਗੇ। ਤੇ ਹੁਣ ਦੂਜੀ ਰੋਟੀ ਤੇ ਵੀ ਬਬਲਸ ਜਿਹੜੇ ਨੇ ਉਹ ਆ ਚੁੱਕੇ ਨੇ। ਤੇ ਹੁਣ ਆਪਾਂ ਤਵੇ ਨੂੰ ਪੁੱਠਾ ਕਰਕੇ ਇਹਨੂੰ ਵੀ ਉਸੇ ਤਰੀਕੇ ਨਾਲ ਸੇਕਾਂਗੇ ਜਿਸ ਤਰੀਕੇ ਨਾਲ ਪਹਿਲੀ ਰੋਟੀ ਅਸੀਂ ਬਣਾਈ ਸੀ। ਤੇ ਇੱਥੇ ਮਾੜਾ ਜਿਹਾ ਕਲਰ ਚੇਂਜ ਹੋ ਚੁੱਕਿਆ ਹੈ। ਤੇ ਹੁਣ ਆਪਾਂ ਇਹਨੂੰ ਵੀ ਚੰਗੀ ਤਰੀਕੇ ਨਾਲ ਘੁਮਾ ਘੁਮਾ ਕੇ ਸੇਕਣਾ ਹੈ ਰੋਟੀ ਨੂੰ ਚਾਰੋਂ ਪਾਸਿਓਂ। ਤੇ ਗੈਸ ਦਾ ਫਲੇਮ ਤੁਸੀਂ ਵੇਖ ਸਕਦੇ ਹੋ ਲੋ ਸੀ ਤੇ ਹੁਣ ਮੈਂ ਮੀਡੀਅਮ ਕਰ ਦਿੱਤਾ ਹੈ। ਤੇ ਇੱਥੇ ਗੈਸ ਤੇ ਜਿਹੜਾ ਸੇਕ ਹੈ, ਉਹਦੇ ਨਾਲ ਰੋਟੀ ਜਿਹੜੀ ਹੈ ਚੰਗੀ ਤਰੀਕੇ ਨਾਲ ਸਿੱਕ ਜਾਂਦੀ ਹੈ ਤੇ ਫੁੱਲ ਵੀ ਜਾਂਦੀ ਹੈ। ਤੇ ਤੁਸੀਂ ਘਰ 'ਚ ਇਸ ਤਰੀਕੇ ਨਾਲ ਤੰਦੂਰੀ ਰੋਟੀ ਬਣਾ ਕੇ ਰੈਡੀ ਕਰ ਸਕਦੇ ਹੋ, ਉਹ ਵੀ ਬਹੁਤ ਘੱਟ ਟਾਈਮ ਵਿੱਚ। ਤੇ ਮੈਨੂੰ ਜ਼ਰੂਰ ਦੱਸਣਾ ਕਿ ਤੁਸੀਂ ਕਿਵੇਂ ਬਣਾਉਂਦੇ ਹੋ, ਤੰਦੂਰ ਹੈ ਤੇ ਤੰਦੂਰ 'ਚ ਜਾਂ ਫਿਰ ਇਸ ਤਰੀਕੇ ਨਾਲ। ਤੇ ਸਾਡੀਆਂ ਰੋਟੀਆਂ ਜਿਹੜੀਆਂ ਨੇ ਉਹ ਮੈਂ ਰੈਡੀ ਕਰ ਲਿੱਤੀਆਂ ਨੇ। ਤੇ ਇੱਥੇ ਤੁਸੀਂ ਵੇਖ ਸਕਦੇ ਹੋ ਬਿਲਕੁਲ ਸੌਫਟ ਸੌਫਟ ਰੋਟੀਆਂ ਬਣੀਆਂ ਨੇ। ਤੇ ਤੁਸੀਂ ਜੇ ਰੋਟੀ ਬਹੁਤ ਜ਼ਿਆਦਾ ਮੋਟੀ ਰੱਖੋਗੇ ਤਾਂ ਰੋਟੀ ਜਿਹੜੀ ਹੈ ਉਹ ਕੱਚੀ ਰਹਿ ਜਾਂਦੀ ਹੈ, ਕਿਉਂਕਿ ਅਸੀਂ ਗੈਸ ਤੇ ਬਣਾ ਰਹੇ ਹਾਂ। ਤੇ ਆਟੇ ਦੀ ਤੰਦੂਰੀ ਰੋਟੀ ਜਿਹੜੀ ਹੈ ਬਹੁਤ ਹੀ ਸਿਹਤਮੰਦ ਹੈ। ਤੇ ਤੁਸੀਂ ਜੇ ਮੈਦੇ ਦੀ ਪਸੰਦ ਕਰਦੇ ਹੋ ਤੇ ਸੇਮ ਤਰੀਕੇ ਨਾਲ ਤੁਸੀਂ ਮੈਦੇ ਦੀ ਬਣਾ ਸਕਦੇ ਹੋ। ਵੇਖ ਸਕਦੇ ਹੋ ਕਿੰਨੀ ਸੌਫਟ ਰੋਟੀਆਂ ਬਣੀਆਂ ਨੇ। ਤੁਸੀਂ ਹੌਟ ਕੇਸ ਵਿੱਚ ਸਟੋਰ ਕਰ ਸਕਦੇ ਹੋ ਤੇ ਖਾਣ ਵੇਲੇ ਇਹਨਾਂ ਨੂੰ ਸਰਵ ਕਰੋ ਦਾਲ ਮੱਖਣੀ ਨਾਲ ਜਾਂ ਫਿਰ ਕਿਸੇ ਵੀ ਪਨੀਰ ਦੀ ਸਬਜ਼ੀ ਦੇ ਨਾਲ, ਬਹੁਤ ਜ਼ਿਆਦਾ ਸਵਾਦ ਲੱਗਦੀਆਂ ਨੇ। ਕਿਸੇ ਵੀ ਦਾਲ ਦੇ ਨਾਲ ਵੀ ਇਹ ਰੋਟੀਆਂ ਜਿਹੜੀਆਂ ਨੇ ਬਹੁਤ ਜ਼ਿਆਦਾ ਵਧੀਆ ਲੱਗਦੀਆਂ ਨੇ। ਜੇ ਤੁਹਾਡੇ ਕੋਲ ਤੰਦੂਰ ਨਹੀਂ ਤਾਂ ਇਹ ਤਰੀਕਾ ਸਭ ਤੋਂ ਬੈਸਟ ਹੈ ਰੋਟੀ ਬਣਾਉਣ ਦਾ। ਤੇ ਤੁਸੀਂ ਮੈਨੂੰ ਜ਼ਰੂਰ ਦੱਸਣਾ ਕਿ ਤੁਸੀਂ ਕਿਵੇਂ ਬਣਾਉਂਦੇ ਹੋ, ਪਲੇਨ ਆਟੇ ਦੀ ਬਣਾਉਂਦੇ ਹੋ ਜਾਂ ਮੈਦੇ ਦੀ, ਤੇ ਕਿਸ ਚੀਜ਼ ਦੇ ਨਾਲ ਸਰਵ ਕਰਦੇ ਹੋ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਵੀਡੀਓ ਨੂੰ ਪਸੰਦ ਕਰਨ ਲਈ ਤੇ ਵੇਖਣ ਲਈ ਇੱਥੇ ਤੱਕ। ਤੇ ਮੈਨੂੰ ਸਪੋਰਟ ਕਰੋ, ਚੈਨਲ ਨੂੰ ਸਪੋਰਟ ਕਰੋ। ਸਤਿ ਸ਼੍ਰੀ ਅਕਾਲ ਤੇ ਮਿਲਦੇ ਹਾਂ ਨਵੀਂ ਵੀਡੀਓ ਵਿੱਚ। ਤੇ ਇਸੇ ਤਰੀਕੇ ਨਾਲ ਤੁਸੀਂ ਵੀ ਆਪਣੀ ਫੈਮਿਲੀ ਲਈ ਸੋਹਣੀਆਂ ਸੋਹਣੀਆਂ ਡਿਸ਼ਸ ਬਣਾਉਂਦੇ ਰਹੋ। Thank you, ਸਤਿ ਸ਼੍ਰੀ ਅਕਾਲ।